ਇੱਕ ਦੂਜੇ ਦੇ ਨਾਲ ਪਿਆਰ ਕਿਵੇਂ ਕੀਤਾ ਜਾਏ, ਸੱਚ ਕਿਵੇਂ ਬੋਲਿਆ ਜਾਏ, ਨਿਆਂ ਕਿਵੇਂ ਕੀਤਾ ਜਾਏ, ਇੱਕ ਦੂਜੇ ਦੇ ਹੱਕ ਹਕੂਕ ਆਜ਼ਾਦ ਕਿਵੇਂ ਰਹਿਣ, ਹਰ ਬੰਦੇ ਦੀ ਜਿਹੜੀ ਅੰਦਰੀ ਤਾਕਤ ਹੈ ਉਹ ਆਜ਼ਾਦੀ ਨਾਲ ਕਿਵੇਂ ਬੋਲ ਸਕੇ, ਕਿਵੇਂ ਰਹਿ ਸਕੇ, ਕਿਵੇਂ ਬਹਿ ਸਕੇ, ਇੱਕ ਰੱਬ ਨੂੰ ਕਿਵੇਂ ਮੰਨਿਆ ਜਾਏ। ਹੁਣ ਅੱਜ ਆਪਾਂ ਇਸੇ ਚੀਜ਼ ਤੇ ਵਿਚਾਰ ਕਰਨਾ ਕਿ ਰੱਬ ਹੈ ਹੀ ਇੱਕ। ਕੋਈ ਸਾਡੇ ਸਭ ਤੋਂ ਪੁਰਾਣੀ ਕਿਤਾਬ ਹੈ, ਅਸੀਂ ਵੇਦਾਂ ਨੂੰ ਮੰਨਦੇ ਹਾਂ। ਵੇਦਾਂ ਦੇ ਵਿੱਚ ਵੀ ਇੱਕੋ ਹੀ ਰੱਬ ਦੀ ਗੱਲ ਕਹੀ ਗਈ। ਪਿਆਰ ਸਿਖਾਇਆ ਗਿਆ, ਭਰੋਸਾ ਸਿਖਾਇਆ ਗਿਆ, ਸੱਚ ਬੋਲਣਾ ਸਿਖਾਇਆ ਗਿਆ। ਫਿਰ ਰੱਬ ਨੂੰ ਸਰਵ ਵਿਆਪੀ ਕਿਹਾ ਗਿਆ। ਗੀਤਾ ਦਾ ਗਿਆਨ ਲਈਏ ਤਾਂ ਉਹਦੇ 'ਚ ਵੀ ਇੱਕੋ ਹੀ ਗੱਲ ਆਉਂਦੀ ਏ, ਇੱਕ ਰੱਬ ਏ, ਉਹ ਗਿਆਨ ਹੈ, ਪਿਆਰ ਸਿਖਾਉਂਦਾ ਹੈ। ਪਰ ਇੱਕੋ ਗੱਲ ਤੇ ਜ਼ੋਰ ਦਿੰਦੇ ਨੇ ਕਿ ਗਿਆਨ ਦੇ ਨਾਲ ਛਤਰੀ ਧਰਮ ਵੀ ਜ਼ਰੂਰੀ ਹੋਣਾ ਚਾਹੀਦਾ। ਕਿ ਹਮੇਸ਼ਾ ਵਾਸਤੇ ਦੋ ਪਰਸਨੈਲਿਟੀਆਂ ਸਦਾ ਦੁਨੀਆ 'ਚ ਰਹਿੰਦੀਆਂ ਨੇ, ਇੱਕ ਦਬਾ ਕੇ ਖੁਸ਼ ਰਹਿੰਦੇ ਨੇ ਤੇ ਇੱਕ ਲੋਕਾਂ ਨੂੰ ਆਜ਼ਾਦੀ ਦੇ ਕੇ ਖੁਸ਼ ਰਹਿੰਦੇ ਨੇ। ਇਹ ਹਮੇਸ਼ਾ ਹੀ ਦੋ ਨਦੀਆਂ ਚੱਲਦੀਆਂ ਆਈਆਂ ਨੇ। ਉਹਨਾਂ ਨੂੰ ਕਹਿੰਦੇ ਨੇ ਕਿ ਰਾਸ਼ਕ ਬੁੱਧੀ, ਤੇ ਜਿਹੜੇ ਪਿਆਰ ਵਾਲੇ ਲੋਕ ਨੇ ਉਹਨਾਂ ਨੂੰ ਕਹਿੰਦੇ ਨੇ ਦੇਵ ਬੁੱਧੀ। ਪਰ ਇਹਨਾਂ ਦਾ ਫਰਕ ਕੀ ਹੈ? ਦੋਵੇਂ ਬਾਡੀਆਂ 'ਚ ਨੇ, ਦੋਵੇਂ ਹੀ ਅੱਛੇ ਤਰੀਕੇ ਨਾਲ ਰਹਿ ਰਹੇ ਨੇ, ਪਰ ਜਿਹੜੇ ਉਹਨਾਂ ਦੇ ਖਿਆਲ ਨੇ ਉਹ ਭੈੜੇ ਤਰੀਕੇ ਨਾਲ ਡਿਵੈਲਪ ਹੋਏ ਹੋਏ ਨੇ। ਇੱਕ ਖਿਆਲ ਨੇ ਜਿਹੜੇ ਉਹ ਚੰਗੇ ਤਰੀਕੇ ਦੇ ਨਾਲ ਡਿਵੈਲਪ ਹੋਏ ਹੋਏ। ਹੁਣ ਚੀਜ਼ ਸਾਰੀ ਕੀ ਹੈ, ਇਸ ਵੇਲੇ ਇਨਸਾਨ ਸਲਿੱਪ ਹੋਇਆ ਹੋਇਆ ਹੈ। ਕਿਹੜੀ ਚੀਜ਼ਾਂ ਦੀ ਸਲਿੱਪ ਹੋ ਗਈ? ਇਹਦੇ ਖਿਆਲ ਸਲਿੱਪ ਹੋਏ ਹੋਏ। ਕਿਸੇ ਦੀ ਬਾਡੀ ਸਲਿੱਪ ਹੋ ਜਾਏ ਤੇ ਕੋਈ ਨਾ ਕੋਈ ਸੱਟ ਲੱਗ ਜਾਂਦੀ ਹੈ। ਹੁਣ ਇਸ ਵੇਲੇ ਸਾਡੇ ਜਿਹੜੇ ਖਿਆਲ ਨੇ 24 ਘੰਟੇ ਸਲਿੱਪ ਹੋਏ ਹੋਏ ਨੇ। ਸਲਿੱਪ ਦਾ ਮਤਲਬ ਕੀ? ਨਰਵਸ ਨੇ, ਵਰੀ ਨੇ, ਇਹ ਕਿਸੇ ਗੋਲ ਦੇ ਵਿੱਚ ਨਹੀਂ ਗੁਜ਼ਰ ਰਹੇ, ਇਹ ਆਪਦਿਆਂ ਖਿਆਲਾਂ ਦੇ ਨਾਲ ਚੱਲ ਰਹੇ। ਖਿਆਲ ਕਿਹੜੇ? ਕਦੀ ਕ੍ਰੋਧ ਵਾਲਾ ਖਿਆਲ ਆ ਗਿਆ, ਕਦੀ ਲੋਭ ਵਾਲਾ ਖਿਆਲ ਆ ਗਿਆ, ਕਦੀ ਮੋਹ ਵਾਲਾ ਖਿਆਲ ਆ ਗਿਆ। ਇਹ ਸਾਰੇ ਖਿਆਲ ਨੇ ਜਿਹੜੇ ਇਹ ਸਾਨੂੰ ਅਸਲ ਗੋਲ ਤੇ ਨਹੀਂ ਜਾਣ ਦਿੰਦੇ। ਇਸੇ ਕਰਕੇ ਸਾਡੇ ਹਰ ਧਰਮ ਦੇ ਵਿੱਚ, ਹਰ ਮਜ਼ਹਬ ਦੇ ਵਿੱਚ, ਹਰ ਪੈਗੰਬਰਾਂ ਨੇ ਮੈਡੀਟੇਸ਼ਨ ਤੇ ਬੜਾ ਜ਼ੋਰ ਦਿੱਤਾ। ਮੈਡੀਟੇਸ਼ਨ ਕੀ ਹੈ?
ਮੈਡੀਟੇਸ਼ਨ ਜਦੋਂ ਵੀ ਕਰਦੇ ਹਾਂ, ਇੱਕ ਗੋਲ ਰੱਖਣਾ, ਇੱਕ ਚੀਜ਼ ਤੇ ਧਿਆਨ ਰੱਖਣਾ, ਆਪਦੇ ਗੁਰੂ ਤੇ ਧਿਆਨ ਰੱਖਣਾ ਤੇ ਗੋਲ ਬਣਾ ਕੇ ਚੱਲਣਾ। ਉਹ ਫਿਰ ਕੀ ਹੁੰਦਾ, ਜਦੋਂ ਅਸੀਂ ਮੈਡੀਟੇਸ਼ਨ ਕਰਦੇ ਰਹਿੰਦੇ ਹਾਂ, ਕਰਦੇ ਰਹਿੰਦੇ ਹਾਂ, ਜਿਹੜੀ ਫਿਰ ਸਾਡੀ ਮਨ ਦੀ ਮੈਲ ਹੈ, ਮਨ ਕਹਿੰਦੇ ਨੇ ਖਿਆਲ ਨੂੰ, ਮਨ ਕੋਈ ਮਾਸ ਦਾ ਟੁਕੜਾ ਨਹੀਂ ਹੈ, ਮਨ ਦਾ ਮਤਲਬ ਹੈ ਖਿਆਲ। ਫਿਰ ਕੀ ਹੁੰਦਾ, ਜਦੋਂ ਅਸੀਂ ਮੈਡੀਟੇਸ਼ਨ ਕਰਦੇ ਹਾਂ, ਨਾਮ ਜਪਦੇ ਹਾਂ, ਅਸੀਂ ਧਿਆਨ ਧਰਦੇ ਹਾਂ, ਫਿਰ ਉਸ ਵੇਲੇ ਕੀ ਹੁੰਦਾ ਹੈ ਕਿ ਜਿਹੜਾ ਸਾਡਾ ਮਨ ਹੈ ਉਹ ਸਾਫ਼ ਹੁੰਦਾ ਜਾਂਦਾ। ਕਿਹੜੀ ਉਹਦੀ ਸਫਾਈ ਹੁੰਦੀ ਹੈ? ਜਿਹੜਾ ਕ੍ਰੋਧ ਵਾਲਾ ਖਿਆਲ ਉਹ ਮਾਤ ਪੈਂਦਾ ਜਾਂਦਾ, ਜਿਹੜਾ ਲੋਭ ਵਾਲਾ ਖਿਆਲ ਹੈ ਉਹ ਵੀ ਮਾਤ ਪੈਂਦਾ ਜਾਂਦਾ ਹੈ, ਜਿਹੜਾ ਕਿਸੇ ਦਾ ਦਿਲ ਦੁਖਾਉਣ ਵਾਲਾ ਖਿਆਲ ਉਹ ਵੀ ਮਾਤ ਪੈਂਦਾ ਜਾਂਦਾ, ਉਹਦੀ ਸਫਾਈ ਹੁੰਦੀ ਹੈ। ਫਿਰ ਸਾਫ਼ ਹੁੰਦਿਆਂ ਹੁੰਦਿਆਂ ਕੀ ਹੋ ਜਾਂਦਾ ਹੈ, ਜਿਹਦੇ ਬਾਰੇ ਗੁਰੂ ਨਾਨਕ ਸਾਹਿਬ ਨੇ ਵੀ ਫਰਮਾਨ ਕੀਤਾ ਕਿ ਐਸ ਜਨਮ ਦੀ ਇਸ ਮਨ ਨੂੰ ਮੈਲ ਨਹੀਂ ਲੱਗੀ ਹੋਈ, ਇਸ ਮਨ ਕੋ ਮੈਲ ਜਨਮ ਜਨਮ ਕੀ ਲਾਗੀ ਕਾਲਾ ਹੋਇਆ ਸ਼ਾਹ। ਇਹਨੂੰ ਕਈ ਜਨਮਾਂ ਦੀ ਮੈਲ ਲੱਗ ਚੁੱਕੀ। ਇਸ ਚੀਜ਼ ਨੂੰ ਵੀ ਆਪਾਂ ਮੰਨਦੇ ਹਾਂ ਕਿ ਬੰਦੇ ਦਾ ਜਨਮ ਹੁੰਦਾ ਰਹਿੰਦਾ ਹੈ, ਜਨਮ ਦੇ ਨਾਲ ਬੰਦੇ ਦਾ ਕਰਮ ਹੁੰਦਾ ਰਹਿੰਦਾ ਹੈ। ਬੰਦੇ ਦਾ ਜਦੋਂ ਵੀ ਜਨਮ ਹੁੰਦਾ ਹੈ ਕਰਮ ਦੇ ਨਾਲ ਹੁੰਦਾ ਹੈ। ਜਿਵੇਂ ਜਿਵੇਂ ਆਪਾਂ ਕਰਮ ਕਰਦੇ ਹਾਂ ਉਵੇਂ ਉਵੇਂ ਆਪਣਾ ਕਰਮ ਜਮ੍ਹਾਂ ਹੋ ਜਾਂਦਾ ਹੈ। ਇਸੇ ਤਰੀਕੇ ਨਾਲ ਸਾਡਾ ਅੱਗੇ ਜਨਮ ਹੋਣਾ ਹੈ। ਉਹ ਜਿਹੜਾ ਜਨਮ ਹੋਏਗਾ, ਜਿਹੜੇ ਸਾਡੇ ਕਰਮ ਕੀਤੇ ਹੋਏ ਨੇ ਉਹ ਸਾਡੇ ਨਾਲ ਲੱਗੇ ਹੋਣਗੇ, ਉਸੇ ਕਰਮ ਦੇ ਨਾਲ ਸਾਡਾ ਨੇਚਰ ਬਣੇਗਾ, ਉਸੇ ਕਰਮ ਦੇ ਨਾਲ ਸਾਡੇ ਵਿਚਾਰ ਬਣੇ ਹੋਣਗੇ, ਉਸੇ ਕਰਮ ਦੇ ਨਾਲ ਹੀ ਅਸੀਂ ਅੱਗੇ ਸਭ ਚੀਜ਼ ਨੂੰ ਡਿਵੈਲਪ ਕਰਾਂਗੇ, ਕੋਈ ਕਰਮ ਸਾਡੇ ਨਾਲ ਆ ਚੁੱਕਾ ਹੈ। ਹੁਣ ਉਹ ਜਿਹੜਾ ਕਰਮ ਆ ਚੁੱਕਾ ਹੈ, ਮਾੜਾ ਕਰਮ ਜਲਾਉਣਾ ਕਿਵੇਂ ਹੈ? ਇਹ ਉਦੋਂ ਹੀ ਜਲੇਗਾ ਜਦੋਂ ਅਸੀਂ ਨਾਮ ਜਪਾਂਗੇ। ਕਿਉਂ? ਅਸੀਂ ਆਪਦਾ ਸਰੀਰ ਸਾਫ਼ ਕਰ ਸਕਦੇ ਹਾਂ, ਘਰ ਵੀ ਸਾਫ਼ ਕਰ ਸਕਦੇ ਹਾਂ, ਅਸੀਂ ਆਪਦੇ ਕੱਪੜੇ ਵੀ ਸਾਫ਼ ਕਰ ਸਕਦੇ ਹਾਂ, ਪਰ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਕਿ ਇਹ ਸਭ ਚੀਜ਼ਾਂ ਦਾ ਤੁਹਾਨੂੰ ਸਮਝ ਹੈ, ਇਹ ਤੁਹਾਡੇ ਕੋਲ ਹੈ ਵੀ ਚੀਜ਼ਾਂ ਸਾਫ਼ ਕਰਨ ਵਾਲੀਆਂ, ਪਰ ਮਨ ਨੂੰ ਸਾਫ਼ ਕਰਨ ਵਾਲੀ ਚੀਜ਼ ਤੁਹਾਡੇ ਕੋਲ ਨਹੀਂ। ਫਿਰ ਉਸ ਵੇਲੇ ਬੋਲ ਗਏ, ਇਹ ਚੀਜ਼ ਮੈਂ ਤੁਹਾਡੇ ਵਾਸਤੇ ਲਿਆਇਆ। ਕਿਉਂ? ਨਾਨਕ ਦੇ ਘਰ ਕੇਵਲ ਨਾਮ। ਮੇਰਾ ਤੇ ਤੁਹਾਡਾ ਸਾਂਝ ਕੀ ਹੈ? ਜਿਹੜੀ ਮਨ ਧੋਣ ਵਾਲੀ ਚੀਜ਼ ਮੈਂ ਤੁਹਾਡੇ ਵਾਸਤੇ ਲਿਆਇਆ। ਫਿਰ ਕਲਯੁੱਗ ਉੱਤੇ ਵੀ ਇਸੇ ਕਰਕੇ ਬੋਲੇ, ਕਲੂ ਆਇਆ ਨਾਮ ਬੋਵੋ, ਨਾਮ ਬੋਵੋ। ਵੀ ਕਲਯੁਗ ਆ ਗਿਆ, ਇਹਦੇ ਵਿੱਚ ਲੋਕਾਂ ਦੇ ਵਿਚਾਰ ਠੀਕ ਨਹੀਂ ਹੋਣਗੇ, ਇਹਦੇ 'ਚ ਲੋਕਾਂ ਦੀਆਂ ਮੈਨੇਜਮੈਂਟਾਂ ਠੀਕ ਨਹੀਂ ਹੋਣਗੀਆਂ, ਇਹਦੇ 'ਚ ਲੋਕਾਂ ਦੇ ਜਿਹੜੇ ਖਿਆਲ ਨੇ ਬੜੇ ਇਨਕਲਾਬ ਵਾਲੇ ਹੋਣਗੇ, ਲੋਕਾਂ ਨੂੰ ਦੁੱਖ ਦੇਣ ਵਾਲੇ। ਉੱਥੇ ਫਿਰ ਜਦੋਂ ਕਿਹਾ ਕਲੂ ਆਇਆ, ਕਲੂ ਆਇਆ ਨਾਮ ਬੋਵੋ, ਫਿਰ ਅੱਗੇ ਕਹਿਤਾ ਕਲ ਮੇ ਰਾਮ ਨਾਮ ਨਸਤਾਰਾ। ਫਿਰ ਅੱਗੇ ਕਹਿਤਾ ਕਲ ਤਾਤੀ ਤੇ ਨਾਮ ਠਾਂਡਾ, ਮੈਲ ਲਾਗੇ ਸੱਚ ਬਿਨਾ। ਆਂਦਾ ਕਲਯੁਗ ਤੱਤਾ ਬੜਾ ਹੈ। ਇਹ ਨਹੀਂ ਕਿ ਧਰਤੀ ਤੱਤੀ ਹੈ, ਇਹ ਨਹੀਂ ਕਿ ਅਸਮਾਨ ਤੱਤਾ ਹੈ। ਬੰਦੇ ਦੇ ਜਿਹੜੇ ਖਿਆਲ ਨੇ ਉਹ ਖਰਾਬ ਹੋਏ ਹੋਣਗੇ, ਬੰਦੇ ਦੇ ਜਿਹੜੇ ਖਿਆਲ ਨੇ ਉਹ ਸਲਿੱਪ ਹੋਏ ਹੋਣਗੇ, ਅਪਸੈਟ ਹੋਣਗੇ। ਇਸ ਕਰਕੇ ਨਾਮ ਜਪਣ ਦੇ ਉੱਤੇ ਜ਼ੋਰ ਦਿੱਤਾ।